ਨਿਮਾਣਿਆਂ ਨੂੰ, ਅਸੀਂ ਤੇਰੇ ਬਚਨ ਕਮਾਏ ਨਾ, ਮਾਫ ਕਰ ਦੇ ਗਰੀਬ ਨਿਮਾਣਿਆਂ ਨੂੰ, ਤੇਰੇ ਬਚਨ ਕਮਾਏ ਨਾ।
ਗਰੀਬ ਨਿਮਾਣਿਆਂ ਨੂੰ ਅਸੀਂ ਤੇਰੇ ਬਚਨ ਕਮਾਏ ਨਾ। ਮਾਫ ਕਰ ਦੇ ਗਰੀਬ ਨਿਮਾਣਿਆਂ ਨੂੰ ਅਸੀਂ ਤੇਰੇ ਬਚਨ ਕਮਾਏ ਨਾ।
ਸਦਾ ਤੈਨੂੰ ਅਸੀਂ ਮਿਲਦੇ ਰਹਾਂਗੇ, ਸਦਾ ਤੂੰ ਸਾਨੂੰ ਮਿਲਦੇ ਰਹਾਂਗੇ।
ਮਿਲਦੇ ਰਹਾਂਗੇ, ਸਦਾ ਸਾਨੂੰ ਮਿਲਦੇ ਰਹਾਂਗੇ।
ਸਾਤੋਂ ਗਲਤੀ ਹੋ ਗਈ ਭਾਰੀ ਦਾਤਿਆ, ਤੇਤੋਂ ਮੁਖੜਾ ਮੋੜ ਗਏ। ਗਲਤੀ ਹੋ ਗਈ ਭਾਰੀ ਦਾਤਿਆ, ਸਾਤੋਂ ਮੁਖੜਾ ਮੋੜ ਗਏ।
ਗਲਤੀ ਹੋ ਗਈ ਭਾਰੀ ਦਾਤਿਆ, ਤੈਥੋਂ ਮੁਖੜਾ ਮੋੜ ਗਏ। ਗਲਤੀ ਹੋ ਗਈ ਭਾਰੀ ਦਾਤਿਆ, ਤੈਥੋਂ ਮੁਖੜਾ ਮੋੜ ਗਏ।
ਇਹ ਸੱਟ ਕਿਹਨੂੰ ਵੱਜੀ ਆ? ਰੱਬ ਦੇ ਪਿਆਰੇ ਨੂੰ। ਰੱਬਾ, ਇਹ ਮਨਮੁਖਾਂ ਨੂੰ ਕੀ ਆ, ਜੇ ਘੱਟ ਨਿਕਲ ਗਈ, ਉੱਜੜ ਗਈ, ਫੇਰ ਕੀ ਆ? ਪੁੱਛ ਕੇ ਦੇਖੋ, ਗੁਰੂਆਂ ਨੇ ਗੁਰੂ ਕਾ ਪਿਆਰ ਧਨ ਦਾ, ਲੰਗਰ ਦਾ, ਬਿਲਡਿੰਗਾਂ ਦਾ ਖੜ ਕੇ ਕਿਹਾ ਵੀ ਇਹ ਬਿਲਡਿੰਗ ਏ ਤੂੰ ਗੁਰੂ ਦਰਬਾਰ ਦੀ ਐ, ਪੱਕੀ ਰਹੀ। ਤਾਂ ਅਸੀਂ ਤੈਨੂੰ ਗੁਰੂ ਦੇ ਕਰਕੇ ਬਣਾਇਆ ਹੈ, ਲੰਗਰ ਤੇਰੇ ਕਰਕੇ ਚੱਲਦੇ। ਵਾਹਿਗੁਰੂ ਹੇ ਪਰਮਾਤਮਾ, ਇਹਨਾਂ ਨੂੰ ਚੱਲਦੇ ਰੱਖੀ। ਇੱਥੇ ਕੋਈ ਵੈਰੀ ਦੁਸ਼ਮਣ ਸੱਜਣ ਕੋਈ ਆਵੇ, ਭੁੱਖਾ ਨਾ ਜਾਵੇ। ਸਾਡੀ ਤਾਂ ਅਰਦਾਸ ਇਹ ਹੈ, ਇਹਨਾਂ ਦੀ ਅਰਦਾਸ ਨਵੀਂ ਹੈ। ਜੀਰੀ ਹੋਏਗੀ, ਕੋਠੀ ਬਣਾਵਾਂਗੇ, ਟਰੈਕਟਰ ਲਿਆਵਾਂਗੇ, ਗੱਡੀ ਖਰੀਦਾਂਗੇ। ਉਹ ਕਹਿੰਦਾ ਝਾੜੂ ਮਾਰਦੇ ਇਹਨਾਂ ਦੇ ਇੱਕ ਵਾਰੀ। ਜੇ ਉਹਨੂੰ ਮਿਲੇ ਹੁੰਦੇ ਫਿਰ ਕੁਛ ਨਹੀਂ ਸੀ ਵਿਗੜਨਾ। ਅਸੀਂ ਗੇੜਾ ਮਾਰਿਆ, ਕਹਿੰਦਾ ਸਾਰੀ ਗਿਰ ਗਈ। ਮੈਂ ਕਿਹਾ ਜਿਹੜੀ ਤਾਂ ਰੱਬ ਦੀ ਉਹ ਤਾਂ ਨਹੀਂ ਗਿਰੀ, ਜਿਹੜੀ ਜੱਗ ਦੀ ਉਹ ਗਿਰ ਗਈ।
ਰੱਬ ਨੂੰ ਬੜਾ ਫਿਕਰ ਹੈ, ਟੈਨਸ਼ਨ ਲੈਣ ਦੀ ਲੋੜ ਨਹੀਂ। ਨਾਮ ਜਪਣਾ ਤੇ ਨੀਵੇਂ ਰਹਿਣਾ ਤੇ ਰੱਬ ਤੋਂ ਮਾਫੀ ਮੰਗਣੀ, ਮਾਫ ਕਰ ਦੇ, ਆ ਨੁਕਸਾਨ ਹੋਇਆ ਤੇ ਅੱਗੇ ਵਾਸਤੇ ਗਲਤੀ ਨਹੀਂ ਕਰਦੇ, ਕਦੇ ਕਹਿ ਹੀ ਨਹੀਂ ਸਕਦੇ। ਕਹਿੰਦੇ ਹੋਵੇ ਨਾ ਹੋਵੇ ਤੇਰਾ ਭਾਵੇਂ ਕੱਖ ਨਾ ਰਹੇ ਰੱਬਾ, ਨਾ ਸੰਤਾਂ ਦਾ ਨਾ ਰਹੇ ਚਾਹੇ, ਪਰ ਅਸੀਂ ਮੌਜਾਂ ਕਰਨੀਆਂ ਕਰੀ ਤਾਂ ਮੌਜਾਂ ਲੱਭਣੀਆਂ ਕਿੱਥੋਂ ਹੈ? ਜਦ ਗੁਰੂ ਦੀ ਨਹੀਂ ਸੰਤਾਂ ਦੀ ਨਹੀਂ ਮੰਨਣੀ ਤੇ ਕਿੱਥੋਂ ਲੱਭਣੀਆਂ ਮੌਜਾਂ, ਮੈਨੂੰ ਦੱਸੋ ਪਹਿਲਾਂ। ਇਹਨੂੰ ਮਨਮੱਤ ਕਹਿੰਦੇ ਆ, ਮਨਮੱਤ ਘੇਰਿਆ ਹੋਇਆ ਕਾਲ ਦੇ ਬੰਦਿਆਂ ਨੇ। ਇਹਦੇ ਉੱਤੇ ਬਹੁਤ ਵੱਡਾ ਬੈਨ ਹੈ ਬੋਲਣ ਤੇ। ਜਦੋਂ ਕਾਲ ਦਾ ਨਾਂ ਲੈਂਦੇ ਹੋਏ ਕਹਿੰਦਾ, ਮੇਰੇ ਨਾਲ ਗੱਲ ਹੁੰਦੀ ਹੈ ਕੱਲ ਦੀ, ਵੀ ਜੋ ਲੈਣਾ ਲੈ ਲੈ, ਤੈਨੂੰ ਰਾਜ ਦੇ ਦਿੰਦੇ ਅਸੀਂ। ਬੜੇ ਬੜੇ ਰਾਜੇ ਮਹਾਰਾਜੇ ਫੜੇ ਹੋਏ ਨੇ, ਇੱਕ ਜਗ੍ਹਾ ਚਲੇ ਗਏ, ਇਹ ਤੇਰੀ ਸ਼ਾਨੀ ਭਰਨਗੇ, ਇਹਨਾਂ ਨੂੰ ਸਤਸੰਗ ਸਾਡਾ ਸੁਣਾਇਆ ਕਰ, ਜੋ ਚਾਹੇ ਤੈਨੂੰ ਦੇਵਾਂਗੇ ਅਸੀਂ। ਬੋਲ ਕੀ ਲੈਣਾ, ਗੱਡੀਆਂ ਕਿੰਨਾ ਸਮਾਨ ਖੜਾ। ਜੇ ਰਵਿਦਾਸ ਸਾਹਿਬ, ਕਬੀਰ ਸਾਹਿਬ, ਫਰੀਦ ਸਾਹਿਬ, ਗੁਰੂ ਨਾਨਕ ਸਾਹਿਬ, ਗੁਰੂ ਕੇ ਬੱਚੇ ਰਾਜ ਮੰਗਦੇ, ਸਰਹੰਦਪੁਰੀ ਦਾ ਰਾਜ ਸੀ, ਇਲਾਕਿਆਂ ਦੇ ਰਾਜ ਸੀ। ਉਹਨਾਂ ਨੇ ਕਿਹਾ ਰੱਬਾ ਤੈਨੂੰ ਛੱਡ ਕੇ ਰਾਜ ਕਿੱਥੇ ਕਰਾਂਗੇ, ਤੇਰੇ ਇਹਨਾਂ ਦੇ ਰਾਜ 'ਚ ਫਸ ਗਏ ਤੇ ਤੇਰੇ ਦੇਸ਼ ਕਿੱਦਣ ਆਵਾਂਗੇ। ਇਹਨਾਂ ਨੂੰ ਕੋਈ ਮਤਲਬ ਨਹੀਂ ਇਹ ਚੀਜ਼ਾਂ ਦਾ, ਜਿਹੜੇ ਨਹੀਂ ਵਾਹਿਗੁਰੂ ਪਰਮੇਸ਼ਰ ਨਾਲ ਜੁੜੇ। ਇਹ ਝੂਠ ਗੱਲ ਆ, ਬਣਾ ਬਣਾ ਕੇ ਗੱਲਾਂ ਕਰੀ ਜਾਣ। ਇਹਨਾਂ ਨੂੰ ਬੰਦੇ ਉਤਸ਼ਾਹ ਦੇ ਰਹੇ ਅੰਦਰ ਦੇ ਖਿਆਲ। ਉਹ ਤੂੰ ਸੰਤਾਂ ਦੀ ਸੁਣਦਾ, ਇਹਦੇ ਪੱਲੇ ਕਿਆ, ਇਹਨੇ ਬਣਾਇਆ ਕਿਆ, ਇਹਨੇ ਤੈਨੂੰ ਦਿੱਤਾ ਕਿਆ। ਉਹ ਤੋੜ ਰਹੇ ਨੇ ਸਾਡੇ ਖਿਆਲ ਮਾੜੇ। ਇਹਨਾਂ ਖਿਆਲਾਂ ਨੂੰ ਸ਼ੁੱਧ ਕਰਕੇ ਦੇਖ, ਉੱਥੇ ਪਤਾ ਫਿਰ ਕੀ ਬਣਦਾ ਆ ਕੇ। ਜਿਹੜੇ ਤੇਰੇ ਬਣ ਗਏ ਮਾਲਿਕਾ, ਜਿਹੜੇ ਤੇਰੇ ਨ ਬਣ ਗਏ ਮਾਲਿਕਾ, ਸਦਾ ਤੇਰੇ ਰਹਿਣਗੇ ਦਾਤਿਆ, ਤੇਰੇ ਰਹਿਣਗੇ ਦਾਤਿਆ।
ਤੇਰੇ ਰਹਿਣਗੇ ਮਾਲਿਕਾ। ਉਹ ਰਹਿੰਦੇ ਨੇ ਵਿੱਚ ਜੱਗ ਦੇ, ਜੱਗ ਦੇ ਨਹੀਂ ਇਹ ਬਣਨਗੇ। ਰਹਿੰਦੇ ਨੇ ਵਿੱਚ ਜੱਗ ਦੇ, ਜੱਗ ਦੇ ਨਹੀਂ ਇਹ ਬਣਨਗੇ।
ਕਹਿੰਦੇ ਨੇ ਛੱਡ ਗਏ ਆ ਨਹੀਂ ਬਣਨਗੇ। ਕਹਿੰਦੇ ਨੇ ਛੱਡ ਗਏ ਨਹੀਂ ਬਣਨਗੇ।
ਭਲਾ ਕਰਨ ਲਈ ਆ ਗਏ ਭੇਜੇ ਨੇ ਭਗਵਾਨ ਨੇ, ਭਲਾ ਕਰਨ ਲਈ ਆ ਗਏ।
ਭਲਾ ਕਰਨ ਲਈ ਆ ਗਏ ਉਹ ਭੇਜੇ ਨੇ ਭਗਵਾਨ ਨੇ।
ਜਦੋਂ ਬੁਲਾਏਗਾ ਆਉਣਗੇ, ਜਦੋਂ ਬੁਲਾਏਗਾ ਆਉਣਗੇ, ਤੇ ਤੇਰੀ ਗੱਲ ਨਾ ਮੋੜਦੇ।
ਆਉਣਗੇ ਉਹ ਤੇਰੀ ਗੱਲ ਨਾ ਮੋੜਦੇ।
ਭਾਵੇਂ ਤੁਹਾਡੇ ਚ ਰਹਿੰਦੇ ਹਾਂ, ਪਰ ਤੁਹਾਡੀ ਅਸੀਂ ਗੱਲ ਨਹੀਂ ਮੰਨਦੇ। ਉਹਦੀ ਮੰਨਦੇ ਰਹਿਣਾ ਤੇ ਕੰਮ ਕਰਦੇ ਰਹਿਣਾ। ਅਸੀਂ ਦਰਬਾਰ ਸਾਹਿਬ ਸਹੁੰ ਚੱਕੇ ਵੇ, ਦਰਬਾਰ ਸਾਹਿਬ ਗ੍ਰੰਥ ਸਾਹਿਬ ਕੋਲ ਡਰਦਾ ਹੱਥ ਨਹੀਂ ਕਰਦਾ। ਮੈਂ ਉਹਦੀਆਂ ਲੱਤਾਂ ਟੁੱਟੀਆਂ ਦੇਖੀਆਂ, ਕੋਈ ਅੱਧੇ ਘੰਟੇ ਬਾਅਦ ਜਿਹਨੇ ਹੱਥ ਕਰਤਾ ਸੀ, ਮੈਂ ਆਪ ਦੇਖੀਆਂ ਵੀ ਕੀ ਕਰੂਗਾ। ਮੈਂ ਦੇਖੀਆਂ ਉਸ ਬੰਦੇ ਗੱਡੀ ਨੇ ਮਾਰਿਆ ਤਾਂ ਚੱਕ ਕੇ ਮੇਰੇ ਸਾਹਮਣੇ ਚਲੇ। ਧੂਣਾ ਬਖਸ਼ ਦੂਗਾ ਮਹਾਂਪੁਰਸ਼ਾਂ ਨੇ, ਕਿੰਨੇ ਯੁੱਗਾਂ ਦਾ ਇਹ ਦੇਵੀ ਦੇਵਤੇ ਬਖਸ਼ਣਗੇ ਤੁਹਾਨੂੰ। ਜੇ ਉਹਨੂੰ ਕਹਿ ਦਿੱਤਾ ਵੀ ਤੇਰਾ ਹੈ, ਮੈਨੂੰ ਵੀ ਸੰਭਾਲ, ਇਹਨੂੰ ਵੀ ਸੰਭਾਲ। ਮੈਨੂੰ ਪਤਾ ਲੱਗ ਚੁੱਕਿਆ ਵੀ ਉਹ ਤਾਂ ਸੰਭਾਲਦਾ ਹੀ ਆਪ ਹੈ, ਕੰਮ ਕਰਦਾ, ਕਰਾਉਂਦਾ ਹੈ। ਮੈਨੂੰ ਵਿਸ਼ਵਾਸ ਹੋ ਚੁੱਕਿਆ ਉਹਦੇ ਤੇ। ਆਪਾਂ ਲੋਕਾਂ ਨੂੰ ਵਿਸ਼ਵਾਸ ਨਹੀਂ ਹੈ। ਅਗਰ ਵਿਸ਼ਵਾਸ ਰੱਖਾਂਗੇ ਤਾਂ ਵਾਲ ਵਿੰਗਾ ਨਹੀਂ ਹੋ ਸਕਦਾ। ਭਰੋਸਾ ਉਹਨੂੰ ਕਹਿੰਦੇ ਵਿਸ਼ਵਾਸ ਨੂੰ। ਤੇ ਸਿੱਕੇ ਬੰਦ ਤੇ ਵਿਸ਼ਵਾਸ ਬੰਦ ਅਸੀਂ ਹੈ ਨਹੀਂ, ਚੰਦ ਕੁ ਬੰਦੇ ਨਿਕਲਣੇ ਨੇ। ਜੇ ਨਹੀਂ ਦੌੜ ਲੈਣਾ, ਉੱਥੇ ਰੱਬ ਹੈ, ਉੱਥੇ ਰੱਬ ਹੈ, ਉੱਥੇ ਰੱਬ ਹੈ, ਨਹੀਂ ਉਦੋਂ ਕਣ ਕਣ ਚ ਵਸਦਾ ਰੱਬ ਹੈ। ਜਦੋਂ ਉਹਨੂੰ ਕਮਾਈ ਵਾਲਾ ਚੰਗਾ ਪੁਰਸ਼ ਮਿਲ ਗਿਆ, ਉੱਥੇ ਸਿਫਾਰਸ਼ ਦੀ ਲੋੜ ਨਹੀਂ। ਝੂਠ ਬੋਲਦੇ ਨੇ ਬੰਦੇ। ਉਹਦੇ ਕੋਲ ਤਰੀਕੇ ਬੜੇ ਨੇ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਰੱਬ ਨੇ ਰੱਖਿਆ ਹੋਇਆ ਹੈ, ਇਹ ਬੰਦਿਆਂ ਨੇ ਨਹੀਂ ਰੱਖਿਆ ਕਿਸੇ ਨੇ। ਉਹ ਸਾਡੇ ਅੰਦਰ ਬੈਠਾ ਪਰਮੇਸ਼ਰ। ਇਹ ਪੰਜ ਬਾਹਰ ਸਾਡੇ ਫੁਰਨਿਆਂ ਦਾ ਹਿਸਾਬ, ਬਾਹਰ ਸਮਾਨ ਵੰਡੀ ਜਾਂਦੇ ਨੇ, ਕਮਾਈ ਜਾਂਦੇ ਨੇ, ਅੰਦਰ ਸਾਡੇ ਮਨ ਨੂੰ ਟਿਕਣ ਨਹੀਂ ਦਿੰਦੇ। ਰੱਬ ਕਹਿੰਦਾ ਦੋ ਜੋ ਮੰਗਦੇ ਨੇ, ਰੱਬ ਕਹਿੰਦਾ ਦੋ ਇਹਨਾਂ ਨੂੰ, ਪਰ ਇਹ ਮੇਰੇ ਕੋਲ ਨਾ ਆਉਣ। ਉਹਨੇ ਵੀ ਗਨਮੈਨ ਰੱਖੇ ਹੋਏ ਨੇ, ਰੱਬ ਨੇ ਵੀ, ਰੱਬ ਨੇ ਗਨਮੈਨ, ਬਾਡੀਗਾਰਡ। ਕਿਹੜੇ ਭੁਲੇਖੇ 'ਚ ਪਏ ਆ? ਮੈਂ ਬਾਬੇ ਦੇ ਆਈ ਹਾਂ, ਮੈਂ ਬਾਬੇ ਦੀ ਚੇਲੀ ਹਾਂ, ਮੈਂ ਬਾਬੇ ਦਾ ਚੇਲਾ। ਪਹਿਲਾਂ ਇਹਨਾਂ ਤੋਂ ਬਚ ਤੇ ਫਿਰ ਅੰਦਰ ਬੈਠ ਜਾ ਸੰਤਾਂ ਤੋਂ ਗੁਰੂ ਸ਼ਬਦ ਲੈ ਕੇ। ਆਉਂਦੀ ਅਕਲ 'ਚ? ਫੇਰ ਵੀ ਸੰਤ ਲੱਭਣਾ ਪੈਣਾ। ਢੂੰਡ ਸੱਜਣ ਸੰਤ ਪੱਕਿਆਂ, ਕੋਈ ਪੂਰਨ ਰੱਬ ਦਾ ਪਿਆਰਾ ਮਿਲੇ। ਕਹਿੰਦੇ ਆ ਜਿਹੜੇ ਨੇ ਨਾ, ਪੁੱਛਿਆ ਮੇਰੇ ਸਿਰ ਮਾਈ ਆਈ ਹੈ, ਬਾਬਾ ਆਇਆ, ਗੁੱਗਾ ਆਇਆ, ਪੀਰ ਆਇਆ, ਮੇਰੇ ਸਿਰ ਬਾਲਕ ਨਾਥ ਆਇਆ। ਇਹ ਗੁਰੂ ਜੀ ਕਹਿੰਦੇ ਕਰਾਮਾਤਾਂ ਨੇ, ਇਹ ਉਰੇ ਰੱਖਣ ਵਾਲਾ ਸਮਾਨ ਹੈ। ਇਹ ਤਾਂ ਤੁਹਾਡੇ ਦੁਨਿਆਵੀ ਮੱਝ ਨਹੀਂ ਮਿਲੀ, ਮੁੰਡਾ ਰਿਹਾੜ ਕਰਦਾ ਹੈ, ਮਾਈ ਨਿਕਲ ਗਈ, ਸੱਪ ਲੜ ਗਿਆ। ਇਹ ਤਾਂ ਮੇਰੇ ਆਲੇ ਦੁਆਲੇ ਭੱਜੇ ਫਿਰਦੇ ਨੇ, ਕੰਮ ਕਰ ਰਹੇ ਨੇ, ਮਾਹੀ ਤਾਂ ਮੇਰਾ ਅੱਗੇ ਰਹਿ ਰਿਹਾ, ਅੱਗੇ ਅੱਗੇ। ਨੀ ਮੇਰੇ ਮਾਹੀ ਦਾ ਟਿਕਾਣਾ ਲੱਭਣਾ ਇਹ ਔਖਾ। ਉਹ ਕਹਿੰਦੇ ਮਾਹੀ ਦਾ ਟਿਕਾਣਾ ਕਿਹੜਾ? ਸਾਤੋਂ ਮੰਗ ਕੀ ਮੰਗਦਾ, ਅਸੀਂ ਦਿੰਦੇ ਹਾਂ। ਨੀ ਮੇਰੇ ਮਾਹੀ ਦਾ ਟਿਕਾਣਾ ਲੱਭਣਾ ਸਭ ਨਾਲੋਂ ਔਖਾ। ਕਹਿੰਦੇ ਕੌਣ ਉੱਥੇ ਪਹੁੰਚਾ ਸਕਦਾ? ਨੀ ਜਿੰਦੇ ਸੰਤ ਪਹੁੰਚਾ ਦਿੰਦੇ, ਜੇ ਕੋਈ ਲੜ ਉਹਨਾਂ ਦਾ ਫੜ ਲੈ। ਇੱਕ ਸੰਤ ਪਹੁੰਚਾ ਦਿੰਦੇ, ਲੜ ਉਹਨਾਂ ਦਾ ਫੜ ਲੈ।
ਸੰਤ ਪਚਾ ਦਿੰਦੇ ਲੜ ਉਹਨਾਂ ਦਾ ਫੜ ਲੈ, ਸੰਤ ਪਚਾ ਦਿੰਦੇ ਲੜ ਉਹਨਾਂ ਦਾ ਫੜ ਲੈ।
ਔਖੀ ਮੰਜ਼ਿਲ ਫਕੀਰਾਂ ਦੀ, ਔਖੀ ਮੰਜ਼ਿਲ ਫਕੀਰਾਂ ਦੀ, ਵਿਰਲੇ ਵਿਰਲੇ ਪਹੁੰਚਣਗੇ, ਵਿਰਲੇ ਵਿਰਲੇ ਪਹੁੰਚਣਗੇ।
ਔਖੀ ਵਿਰਲੇ ਪਹੁੰਚਣਗੇ, ਵਿਰਲੇ ਵਿਰਲੇ ਪਹੁੰਚਣਗੇ।
ਔਖਾ ਪਹੁੰਚਣਾ। ਮੈਨੂੰ ਪੁੱਛ ਕੇ ਦੇਖੋ, ਜ਼ਿੰਦਗੀ ਮੇਰੀ ਲੰਘ ਗਈ ਸਾਰੀ। ਮੇਰੀਆਂ ਮੰਗਾਂ ਨੇ, ਜਿਵੇਂ ਤੁਸੀਂ ਸਰਕਾਰ ਅੱਗੇ ਮੰਗਾਂ ਰੱਖੀਆਂ ਨਾ, ਤੁਹਾਡੀ ਸਰਕਾਰ ਮੰਗ ਨਹੀਂ ਪੂਰੀ ਕਰ ਰਹੀ, ਇਹ ਤਾਂ ਮੇਰੀ ਸਰਕਾਰ ਅੱਗੇ ਮੰਗ ਰੱਖੋ ਤੇ ਮੇਰੀ ਸਰਕਾਰ ਤੁਹਾਡੀਆਂ ਮੰਗਾਂ ਪੂਰੀਆਂ ਕਰੇਗੀ। ਮੇਰੀ ਸੱਚੀ ਸਰਕਾਰ ਤੇ ਤੁਹਾਡੀ ਝੂਠੀ ਸਰਕਾਰ। ਮੰਗਾਂ ਮਨ ਬਣਾਓ, ਘਰ ਬਾਰ ਤਿਆਗ ਦਿਓ, ਛੱਡ ਦਿਓ ਘਰ ਬਾਰ ਨੂੰ, ਡੰਗਰ ਪਸ਼ੂ ਖੇਤੀ ਜ਼ਮੀਨਾਂ ਨੂੰ ਤਿਆਗ ਦਿਓ। ਮੈਂ ਡੇਰਾ ਤਿਆਗੀ ਬੈਠਾ। ਜਦੋਂ ਤਿਆਗੀ ਹੋ ਜਾਣਾ, ਕੰਮ ਤੇ ਚੱਲ ਪੈਣਾ ਘਰ ਦਾ ਕੰਮ ਨਿਪਟਾ ਕੇ ਬਹਿ ਜਾ ਕਰਦੇ ਨੇ। ਤੁਹਾਡੇ ਕੰਮ ਨਹੀਂ ਖੋਣਾ, ਘਰ ਨਹੀਂ ਖੋਣਾ, ਜ਼ਮੀਨ ਨਹੀਂ ਖੋਣੀ, ਤੁਹਾਡੇ ਡੰਗਰ ਬੱਚੇ ਨਹੀਂ ਖੋਣੇ। ਜੇਬ 'ਚ ਪੈਸਾ ਹੈ ਜਾਂ ਨਹੀਂ ਹੈ, ਚਿੰਤਾ ਨਹੀਂ ਕਰਨ ਦੀ ਲੋੜ। ਅੱਜ ਰੋਟੀ ਪੱਕੀ ਆ ਜਾਂ ਨਹੀਂ ਪੱਕੀ, ਚਿੰਤਾ ਕਰਨ ਦੀ ਲੋੜ ਨਹੀਂ। ਉਹਦਾ ਧੰਨਵਾਦ ਬਹਿ ਕੇ ਕਰਨਾ, ਰੱਬਾ ਮੇਰੇ 'ਚ ਕੋਈ ਕਮੀ ਆ, ਮੇਰੇ 'ਚ ਘਾਟ ਆ ਜਿਹਦੀ ਅੱਜ ਰੋਟੀ ਨਹੀਂ ਮਿਲੀ ਜਾਂ ਪੱਕੀ ਨਹੀਂ, ਤੂੰ ਹੀ ਮਨ ਬਣਾਇਆ ਤਾਂ ਰੋਟੀ ਦੇਣ ਵਾਸਤੇ ਤੂੰ ਹੀ ਮਨ ਬਣਾ। ਇਹ ਭਗਤਾਂ ਦੀਆਂ ਮੰਜ਼ਲਾਂ ਤੇ ਨਿਸ਼ਾਨੀਆਂ ਤੇ ਸੋਚਾਂ ਨੇ। ਉਹ ਮਨ ਵਿੱਚ ਸਭ ਕੁਝ ਕੱਢ ਦੇਣਾ, ਉਹ ਮਨ ਵਿੱਚ ਸਭ ਕੁਝ ਕੱਢ ਦੇਣਾ, ਉਹ ਰੱਬ ਨੂੰ ਪ੍ਰਗਟ ਕਰ ਲੈਣਾ, ਰੱਬ ਨੂੰ ਪ੍ਰਗਟ ਕਰ ਲੈਣਾ,
ਰੱਬ ਨੂੰ ਪ੍ਰਗਟ ਕਰਨਾ, ਰੱਬ ਨੂੰ ਪ੍ਰਗਟ ਕਰਨਾ।
ਇੱਕ ਰਾਜਾ ਦੀ ਲੜਕੀ ਹੋਈ ਹੈ ਮੀਰਾ, ਬਹੁਤ ਵੱਡਾ ਘਰਾਣਾ ਸੀ, ਬਹੁਤ ਵੱਡਾ ਤੇ ਕਾਂਸੀ ਬਨਾਰਸ ਦੇ ਇਲਾਕੇ ਦੇ ਮਾਲਕ ਸਨ, ਸਭ ਪੰਡਤ ਲੋਕਾਂ ਦੇ, ਗਰੀਬਾਂ ਦੇ, ਸਭ ਦੇ। ਸਭ ਕੁਝ ਕੱਢ ਕੇ ਗੁਰੂ ਜੀ ਕੋਲ ਗਈ। ਕਿਹਾ ਕਿ ਮੀਰਾ ਕੀ ਲੈਣਾ ਹੈ ਬੇਟਾ? ਕਿਹਾ ਕਿ ਜਿਹੜਾ ਤੁਹਾਡੇ ਅੰਦਰ ਬੋਲਦਾ ਉਹਨੂੰ ਮਿਲਣ ਆਈ ਆ, ਮੈਨੂੰ ਵੀ ਮਿਲਾ ਦਿਓ ਅੱਜ। ਮੀਰਾ ਇੰਨੀ ਛੇਤੀ ਮਨ ਨੂੰ ਬਣਾ ਤੇ ਇਹਨੇ ਬੋਲਣ ਲੱਗ ਜਾਣਾ, ਤੇ ਨਾਲ ਗੱਲਾਂ ਕਰਿਆ ਕਰੇਗਾ। ਮਨ ਨੂੰ ਕਰਿਆ ਤਿਆਰ ਮੀਰਾ ਨੇ, ਉਹ ਹਰ ਜੀ ਬੋਲਣ ਲੱਗ ਗਏ ਜੀ, ਹਰ ਜੀ ਬੋਲਣ ਲੱਗ ਗਏ ਜੀ।
ਮਨ ਨੂੰ ਕਰਿਆ ਤਿਆਰ ਮੀਰਾ, ਹਰ ਜੀ ਬੋਲਣ ਲੱਗ ਗਏ। ਮਨ ਨੂੰ ਕਰਿਆ ਤਿਆਰ ਮੀਰਾ, ਹਰ ਜੀ ਬੋਲਣ ਲੱਗ ਗਏ।
ਉਹ ਬਾਹਰ ਤੂੰ ਲੱਭਦਾ ਫਿਰਨਾ ਨਾ, ਉਹ ਬਾਹਰ ਤੂੰ ਲੱਭਦਾ ਫਿਰਨਾ ਨਾ। ਅੰਦਰ ਤੇਰੇ ਨਾਲ ਹੱਥ ਵੱਜਦੇ ਨਾਲ ਸ਼ਬਦ ਦੇ ਮਿਲ ਲੈ, ਅੰਦਰ ਤੇਰੇ ਨੇ ਹਰ ਜੀ ਵਸਦੇ ਸ਼ਬਦ ਦੇ ਮਿਲ ਲੈ।
ਅੰਦਰ ਤੇਰੇ ਨੇ ਹਰ ਜੀ ਵਸਦੇ ਨਾਲ।
ਇਹਨੂੰ ਲੱਭਣ ਦੀ ਰੱਬ ਨੂੰ ਲੋੜ ਨਹੀਂ ਹੈ। ਸ਼ਬਦ ਜਪਦੇ ਜਾਓ, ਧਿਆਨ ਜੋੜੋ, ਬਾਹਰ ਬਹਿ ਜਾਓ, ਉੱਠ ਕੇ ਪਰੇ ਕੱਪੜਾ ਸਿੱਟੋ, ਪੱਖਾ ਕਰੋ ਬੰਦ, ਥੋੜਾ ਜਿਹਾ ਤੁਰੋ ਫਿਰੋ ਤੇ ਨੀਂਦ ਪਰੇ ਚਲੀ ਜਾਏਗੀ। ਨਾਮ ਲਿਆ ਪਿਆ ਜੀ ਮੈਂ ਬਾਬਾ ਬਹੁਤ ਬੜਾ ਡੇਰਾ ਬਾਬੇ ਦਾ, ਬਹੁਤ ਕੁਛ ਹੈ ਉੱਥੇ। ਵੀ ਤੇਰੇ ਅੰਦਰ ਸੁਆਹ ਆ, ਤੇਰੇ ਅੰਦਰ ਤਾਂ ਘੋਰ ਪਿਆ, ਹੰਕਾਰ ਪਿਆ, ਮੈਂ ਨਹੀਂ ਮੰਨਦਾ, ਮੈਂ ਨਹੀਂ ਜਾਣਦਾ। ਉਹ ਤੇ ਤੂੰ ਇਹਨੂੰ ਨਹੀਂ ਜਾਣਦਾ ਤੇ ਉੱਥੇ ਵੀ ਤੇਰਾ ਪਿਓ ਨਹੀਂ ਮਿਲਣਾ ਤੈਨੂੰ। ਮੈਂ ਗੱਲ ਕਰਨ, ਮੈਂ ਦੱਸਾਂ ਇਹਨਾਂ ਨੂੰ ਬੰਦਿਆਂ ਨੂੰ ਪਤਾ ਨਹੀਂ। ਹੰਕਾਰ ਮਨ ਮੇਰਾ ਐ, ਉਹ ਜਾਓ ਪਰੇ ਕੋੜੀਓ। ਆ ਕੀ ਖੱਟ ਲਿਆ ਤੁਸੀਂ? ਜਿਹੜੀ ਚੀਜ਼ ਛੱਡਣੀ ਸੀ ਅੰਦਰ ਪਾਣੀ ਦੇ ਦੇ ਕੇ ਉਹਨੂੰ ਬੂਟਿਆਂ ਨੂੰ ਪਾਲਦੇ, ਹੰਕਾਰ ਮਾਨ ਮੇਰੀ ਮੇਰਾ, ਤੇ ਮੈਨੂੰ ਕਿੱਥੋਂ ਮਿਲ ਗਿਆ ਇਹ? ਕਬੀਰ ਜੀ ਨੂੰ ਕਿੱਥੋਂ ਮਿਲਿਆ ਸੀ ਇਹ? ਰਸਤੇ ਤੇ ਪਏ ਰਾਮ ਪਿਆਰੇ, ਰਾਮ ਕਹੋ ਰਾਮ ਭਜਨ ਦਾ ਵੇਲਾ। ਪੂਰਨ ਪਰਮਾਤਮਾ ਦੇ ਨਹੀਂ, ਪੂਰਨ ਪਰਮਾਤਮਾ ਦੇਸ਼ ਪ੍ਰਗਟ ਹੁੰਦਾ ਜਿੱਥੇ ਪਰਮਾਤਮਾ ਨੇ ਆਪਣੇ ਚੋਜ ਕਰਨੇ ਨੇ। ਇੰਨਾ ਖਾਨਿਆਂ 'ਚ ਵਾੜ ਦਿਆ ਕਰੋ। ਜਾਇਦਾਦ ਪ੍ਰਾਪਰਟੀ ਬੋਲੋ ਮੈਂ ਕਿੰਨੀ ਇਕੱਠੀ ਕਰਕੇ ਦੇਵਾਂ ਤੁਹਾਨੂੰ। ਮੈਂ ਇਹ ਕੰਮ ਨਹੀਂ ਕਰਨਾ, ਨਾ ਸਾਡੇ ਗੁਰੂਆਂ ਨੇ ਕਰਿਆ। ਸਰਹੰਦ ਨੂੰ ਜੁੱਤੀ ਦੀ ਨੋਕ ਨਾਲ ਟਕਰਾਇਆ, ਉੱਥੇ ਸਾਹਿਬਜ਼ਾਦੇ ਨੇ ਝੰਡਾ ਝੁਲਾਇਆ ਤੇ ਅਸੀਂ ਇੱਟਾਂ ਮਗਰ ਫੇਰ ਲੱਗੇ ਹੋਏ ਆ। ਬ੍ਰਹਮ ਮਗਰ ਲੱਗੋ, ਬਾਣੀ ਮਗਰ ਲੱਗੋ, ਸੱਚ ਮਗਰ ਲੱਗੋ। ਤੁਹਾਡੇ ਘਰ ਖੂਹ ਤੇ ਡੰਗਰਾਂ 'ਚ ਵੀ ਤੁਹਾਡਾ ਪਰਮੇਸ਼ਰ ਨਾਲ ਤੁਰਿਆ ਫਿਰੇਗਾ। ਜਾਗਰਤ ਚਾਹੋ, ਮੇਰੇ ਡੇਰੇ ਆਇਓ, ਉੱਥੇ ਰੱਬ ਬੈਠਾ ਤੇ ਬੰਨਿਆ ਬੈਠਾ ਰੱਬ। ਗੁਰਬਾਣੀ ਕਹਿੰਦੀ ਘਟ ਘਟ ਜੋ ਹਰ ਜੂ ਵਸੈ ਸੰਤਨ ਕਿਉ ਉਪਕਾਰ। ਮੜੀਆਂ ਜੰਗਲ ਬਿਆਬਾਨ ਬਨਸਪਤੀਆਂ ਪਹਾੜ ਜਾਂ ਪਾਣੀ ਸਮੁੰਦਰਾਂ 'ਚ ਵੀ ਹਾਂ ਮੈਂ, ਵਾਹਿਗੁਰੂ ਪਰਮਾਤਮਾ ਕਹਿੰਦਾ। ਪਰ ਇਹ ਚੀਜ਼ ਨੂੰ ਪ੍ਰਾਪਤ ਕਰਨ ਵਾਸਤੇ ਮੁਸ਼ਕਲ ਜਿਹੀ ਗੱਲ ਹੋ ਚੁੱਕੀ ਹੈ। ਆ ਸਾਡੇ ਕੋਲ ਬੰਦੇ ਘੁੰਮਦੇ ਰਹਿੰਦੇ ਨੇ, ਮੈਂ ਚੁੱਪ ਰਹਿਣਾ, ਰਾਤ ਨੂੰ ਉੱਠ ਖੜਦਾ। ਹੁਣ ਤਾਂ ਥੋੜ੍ਹੀ ਜਿਹੀ ਉਹਨੇ ਚਾਬੀਆਂ ਕਸੀਆਂ ਨੇ ਤਾਂ ਚੁੱਪ ਨੇ, ਚੁੱਪ। ਉਹਨੇ ਨਾਟੀ ਇੰਨੇ ਟਾਈਟ ਕਰਤੇ ਵੀ ਹਾਲਾਤ ਨੂੰ ਰੱਖ ਕੇ।
ਪਰ ਮੈਂ ਕਹਿੰਦਾ ਸ਼ੁਕਰ ਹੈ ਜਿੱਦਣ ਮੈਨੂੰ ਮਿਲਿਆ ਸੀ ਨਾ, ਕਿਆ ਬਾਤ ਹੈ। ਇਹ ਪਤਾ ਨਹੀਂ ਕਿਹੜਾ ਆਨੰਦ ਲੈਂਦੇ ਨੇ, ਇਹ ਪਤਾ ਨਹੀਂ ਕਿੱਧਰ ਦੌੜੇ ਫਿਰਦੇ ਨੇ, ਇਹ ਪਤਾ ਨਹੀਂ ਕਿੱਥੇ ਲੱਭਦੇ ਫਿਰਦੇ ਨੇ। ਤੇ ਕਦੇ ਕਿਸੇ ਬਾਬੇ ਦੀਆਂ ਰੀਲਾਂ ਤੇ ਕਦੇ ਕਿਸੇ ਬਾਬੇ ਦੀਆਂ, ਇਹ ਤਾਂ ਛਣਕਣੇ ਨੇ ਛਣਕਣੇ। ਮੈਂ ਅਨਪੜ੍ਹ ਬੰਦਾ ਬੋਲਦਾ, ਮੈਂ ਕਿੱਥੋਂ ਲਿਆਇਆ ਬਾਣੀ ਬਈ? ਜੈਸੀ ਆਵਾ ਖਸਮ ਕੀ ਬਾਣੀ ਵੈਸਾ ਕਰੀ ਬਿਆਨ ਵੇ ਲਾਲੋ। ਖਸਮ ਕਿਹਨੂੰ ਕਹਿੰਦੇ? ਪਰਮੇਸ਼ਰ ਨੂੰ। ਉਹ ਕਿਤੇ ਵੀ ਆਵਾਜ਼ ਦੇ ਸਕਦਾ, ਕੋਈ ਬੰਨਿਆ ਨਹੀਂ ਕਿਸੇ ਬੰਦੇ ਦਾ ਵੀ, ਕਿਤੇ ਵੀ ਬੋਲ ਸਕਦਾ, ਕਿਸੇ ਨੂੰ ਵੀ ਮਿਲ ਸਕਦਾ, ਕਿਸੇ ਦੀ ਸਪੋਰਟ ਨਹੀਂ, ਸਪੋਰਟ ਉਹਦੇ ਪਿਆਰਿਆਂ ਦੀ, ਰੱਬ ਦੇ ਸੰਤਾਂ ਦੀ, ਰੱਬ ਦੇ ਭਗਤਾਂ ਦੀ, ਰੱਬ ਦੇ ਮਹਾਂਪੁਰਸ਼ਾਂ ਗੁਰੂਆਂ ਦੀ। ਰੱਬ ਤਾਂ ਇੱਕ ਅਲੱਗ ਚੀਜ਼ ਹੈ, ਪਰਮਾਤਮਾ ਇੱਕ ਅਲੱਗ ਚੀਜ਼ ਹੈ। ਉਹ ਤੁਹਾਡੇ ਅੰਦਰ ਵਸਦਾ, ਤੁਹਾਨੂੰ ਮਿਲਿਆ ਤਾਂ ਨਹੀਂ, ਕਦੇ ਮੈਨੂੰ ਤਾਂ ਲੱਗਦਾ ਮਿਲਿਆ। ਤੁਹਾਨੂੰ ਕੱਲੇ ਕੱਲੇ ਸ਼ਬਦ ਦਿੱਤਾ ਭਾਈ, ਟੱਬਰ ਨੂੰ ਬਚਾ ਸਕਦਾ ਗੁਰੂ ਧਾਰ ਕੇ, ਵਾਹਿਗੁਰੂ ਅੱਗੇ ਬੇਨਤੀ ਪਰਮੇਸ਼ਰ ਅੱਗੇ ਕਰਕੇ ਤੁਸੀਂ ਜਿੰਦ ਜਾਨ ਪੂਰੇ ਡੰਗਰਾਂ ਪਸ਼ੂਆਂ ਘਰ ਦੇ ਫਸਲਾਂ ਦੀ, ਮੇਰਾ ਖਿਆਲ ਜੇ ਜ਼ਿਆਦਾ ਪ੍ਰੋਗਰਾਮ ਬਣਦਾ ਤਾਂ ਪਿੰਡ ਵੀ ਬਚਾ ਸਕਦੇ। ਤੇ ਤੁਸੀਂ ਜੇ ਮਾੜਾ ਜਿਹਾ ਗੁਰੂ ਧਾਰ ਲਿਆ, ਮੇਰਾ ਪਿੰਡ ਡੁਬੋ ਦੇਵਾਂ, ਪਿੰਡ ਨੂੰ ਤਬਾਹ ਕਰ ਦੋ, ਮਰ ਜਾਓ ਤੁਸੀਂ ਗੌਸ ਪਾਕ ਫਕੀਰੇ ਬਣ ਗਏ। ਪਿੰਡ ਡੁਬੋਣਾ ਕਿ ਪਿੰਡ ਬਚਾਉਣਾ? ਹੰਕਾਰ ਹੀ ਨਹੀਂ ਗਿਆ, ਮਾਣ ਹੀ ਨਹੀਂ ਗਿਆ, ਦੁਰਦਿਸ਼ਾ ਹੀ ਨਹੀਂ ਗਈ ਅੰਦਰੋਂ, ਜਿਹੜੀ ਕਿ ਸਾਡੀ ਹੀ ਪੱਟੀ ਮੇਸ ਕਰੀ ਜਾਂਦੀ ਹੈ। ਆਓ ਜੇ ਇੱਧਰ ਵਾਹਿਗੁਰੂ ਕੰਮ ਕਰਦਾ, ਧੂਣੇ ਤੇ ਵੀ ਕਰਦਾ, ਮੇਰੇ ਹੀ ਲਾਇਆ, ਤਲਾਈ ਬਣੀ, ਹੁਣ ਬਣਾਉਣ ਲੱਗੇ ਸੀ ਅਸੀਂ ਦਰਬਾਰ ਧਰਤੀ ਮਾਤਾ ਕੇ ਮਾਤਾ ਦਾ। ਉਹ ਫੈਸਲਾ ਕੀ ਕਚਹਿਰੀ 'ਚ ਹੋਇਆ ਵੀ ਨਹੀਂ, ਇਹਨੂੰ ਸਰਬ ਧਰਮ ਪ੍ਰਕਾਸ਼ ਦਰਬਾਰ ਬਣਾਓ। ਇਹ ਨਹੀਂ ਕਿ ਸਾਡੇ ਹੀ ਬਣਾਓਗੇ, ਇਹਦਾ ਮਤਲਬ ਇੱਥੇ ਮਹਾਂਪੁਰਸ਼ਾਂ ਦਾ ਏਕਤਾ ਹੈ ਵੀ ਭਾਈ ਅਸੀਂ ਸਾਂਝੇ ਰਹਿਣਾ, ਇਕੱਠੇ ਰਹਿਣਾ, ਕੋਈ ਧਰਮ ਕੌਮ ਦਾ ਕੋਈ ਮਹਾਂਪੁਰਸ਼ ਛੱਡਿਓ ਨਾ ਕਿ ਜਿੱਥੇ ਕਿ ਉਹ ਸਾਡੇ ਟੱਬਰ 'ਚ ਕੋਈ ਵਿਘਨ ਪੈ ਜਾਵੇ ਤੇ ਅਸੀਂ ਗੁਆਂਢੀ ਨਾਲ ਗੁਆਂਢੀ ਡਾਂਗਾਂ ਨਾਲ ਲੜਦੇ ਹਾਂ। ਮਹਾਂਪੁਰਸ਼ਾਂ ਨੇ ਬੰਦ ਕਰ ਦਿੱਤਾ, ਬਣਾਉਣਾ ਹੈ ਕਿ ਸਾਡਾ ਇਸ ਤਰੀਕੇ ਦਾ ਬਣਾਇਓ, ਸਰਬ ਧਰਮਾਂ ਪ੍ਰਕਾਸ਼, ਸਭ ਧਰਮਾਂ ਦਾ ਇੱਕ ਪ੍ਰਕਾਸ਼ ਵਾਹਿਗੁਰੂ ਹੈ। ਸੂਰਜ ਸਾਰੇ ਧਰਮਾਂ ਦਾ, ਅਸਮਾਨ ਸਾਰੇ ਧਰਮਾਂ ਦਾ, ਚੰਦਰਮਾ ਸਾਰੇ ਧਰਮਾਂ ਦਾ, ਤਾਰੇ ਸਭ ਧਰਮਾਂ ਦੇ ਦਾਤਾ, ਇਹਨਾਂ ਨੂੰ ਬਣਾਉਣ ਵਾਲਾ ਸਾਰੀ ਸ੍ਰਿਸ਼ਟੀ ਤੇ ਸਭ ਜੀਵਾਂ ਦਾ ਦਾਤਾ ਹੈ। ਇਹ ਨਹੀਂ ਮਾਣ ਆਇਆ, ਹੰਕਾਰ ਆਇਆ ਤੇ ਗੁਰੂ ਪ੍ਰਗਟ ਨਹੀਂ ਹੋਏਗਾ। ਜ਼ੋਰ ਲਾ ਲਿਓ ਜਿਹੜਾ ਲਾਉਣਾ ਹੈ, ਅਲੱਗ ਕਰ ਦਿਓ ਰੱਬ ਨੂੰ, ਅਲੱਗ ਰੱਬ ਨਹੀਂ ਹੋਏਗਾ। ਉਹਨੇ ਬੰਦੇ ਹੀ ਇੰਨੇ ਛੱਡਤੇ, ਇੰਨੀ ਦੁਨੀਆ ਜਿਹੜੀ ਹੈ ਬਣਾ ਕੇ ਵੀ ਮੈਨੂੰ ਨਾ ਮਿਲ ਜਵੇ ਕੋਈ ਆ ਕੇ।
ਮੈਨੂੰ ਨਾ ਮਿਲ ਜਵੇ, ਖਿਆਲ ਬਦਲੀ ਜਾਣੇ। ਵੈਰੀ ਸੱਜਣ, ਧਾਰਮਿਕ ਸਥਾਨਾਂ ਦੀ, ਮਹਾਂਪੁਰਸ਼ਾਂ ਦੀ ਬਦਨਾਮੀ ਉਹਨਾਂ ਤੋਂ, ਮਨੁੱਖਾਂ ਤੋਂ ਕਰਵਾਈ ਜਾਣੀ ਕਿ ਬੋਲ ਇਹ ਧਰਮ ਨਹੀਂ ਚੰਗਾ, ਬੋਲ ਆ ਸੰਤ ਨਹੀਂ ਚੰਗਾ, ਬੋਲ ਆ ਫਕੀਰ ਨਹੀਂ ਚੰਗਾ, ਬੋਲ ਆ ਗੁਰੂ ਨਹੀਂ ਚੰਗਾ। ਇਹੀ ਗੱਲ ਕਾਂਸੀ ਬਨਾਰਸ ਚ ਹੋਈ ਸੀ। ਉੱਥੇ ਤਾਂ ਚੰਗਾ ਬਣ ਕੇ ਆਇਆ, ਚੰਗੇ ਬਣਾਏ, ਤੇ ਤੁਸੀਂ ਵੱਟਾਂ ਕਿਉਂ ਪਾਈਆਂ ਨੇ? ਮੈਂ ਗੁਰਦੁਆਰੇ, ਗੁਰੂ ਘਰ, ਮੰਦਰਾਂ, ਮਸਜਿਦਾਂ ਨੂੰ, ਗਰੀਬ ਅਮੀਰ ਫਕੀਰਾਂ ਨੂੰ ਤਹਿ ਦਿਲ ਤੋਂ ਆਪਣੇ ਮਾਲਕ ਦੇ ਆਸਰੇ ਨਾਲ, ਉਹਨਾਂ ਦੀ ਸਪੋਰਟ, ਉਹਨਾਂ ਦੇ ਪਿਆਰ ਨਾਲ ਮੈਂ ਸ਼ੁਕਰ ਕੀਤਾ ਕਿ ਮੈਂ ਨਿੰਦਕ ਤੋਂ, ਇਹਨਾਂ ਤੋਂ ਬਚ ਕੇ ਰੱਬਾ ਮੈਂ ਤੈਨੂੰ ਦੇਖਿਆ। ਇਹ ਗੱਲ ਕਹਿਣੀ ਔਖੀ ਹੈ, ਕਹਿੰਦੇ ਤਾਕਤ ਬੜੀ ਸਾਂਭੀ ਨਹੀਂ ਜਾਂਦੀ। ਮੇਰੇ ਕੋਲ ਵੀ ਤਾਂ ਉਹੀ ਤਾਕਤ ਹੈ, ਸਾਂਭੀ ਕੋਈ ਨਹੀਂ ਜਾਂਦੀ। ਤਾਕਤ ਕੁਛ ਨਹੀਂ ਕਹਿੰਦੀ। ਜਦੋਂ ਸਾਰੀ ਦਿਹਾੜੀ ਨਿੰਦਿਆ ਮੈਂ ਮੈਂ ਕਰਨੀ ਤੇ ਬੱਕਰੇ ਦੀ ਮੌਤ ਆਉਣੀ ਆਉਣੀ ਆ ਉਸ ਟਾਈਮ। ਕਿਆ ਮਤਲਬ ਹੈ? ਸਭ ਇੱਕ ਹੈ। ਸਗੋਂ ਜਨਤਾ ਦੇ ਮਨਾਂ ਚੋਂ ਕੱਢੋ, ਪਬਲਿਕ ਨੂੰ ਸੁਧਾਰੋ ਤੇ ਇੱਕ ਵਾਹਿਗੁਰੂ ਪਰਮਾਤਮਾ ਪ੍ਰਗਟ ਕਰਾਓ ਇਹਨਾਂ ਤੋਂ। ਪਰ ਮੰਨਣ ਕਿਵੇਂ ਨਾ, ਤਾਕਤ ਨਹੀਂ ਹੈ। ਤਾਕਤ ਕਿਵੇਂ ਪੈਦਾ ਹੋਏਗੀ ਨਾ?